ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਜਲਾਲਦੀਵਾਲ ਆਏ ਸੀ ਜੀ, ਰਾਏਕੋਟ ਦੇ ਨੇੜੇ ਹੀ ਹੈ ਪਿੰਡ। ਤੇ ਬਾਈ ਦੀ ਆ ਮੱਝ ਤੇ ਇੱਕ ਆ ਵਹਿੜ, ਮੰਨ ਲਓ ਵਹਿੜ ਆ ਬੋਲ ਨਹੀਂ ਰਹੀ ਜੀ ਤੇ ਮੱਝ ਆ ਵਾਰ-ਵਾਰ ਰਿਪੀਟ ਕਰ ਰਹੀ ਹੈ। ਤੇ ਬਾਈ ਨਾਲ ਹੋਈ ਸੀ ਗੱਲ ਫੋਨ ਤੇ, ਮੈਂ ਇਹਨੂੰ ਦੱਸਿਆ ਸੀ, ਮੈਂ ਕਿਹਾ ਵੀ ਕੋਈ ਦਿੱਕਤ ਹੋਊਗੀ, ਗੱਲ ਉਹੀ ਨਿਕਲੀ ਜੀ, ਹਾਰਡਨੈਸ ਬਹੁਤ ਜ਼ਿਆਦਾ ਹੈ। ਤੇ ਜਿਹੜੇ ਪਸ਼ੂ ਦੇ ਹਾਰਡਨੈਸ ਆ, ਮੈਂ ਤੁਹਾਨੂੰ ਅੱਗੇ ਵੀ ਇੱਕ ਦੋ ਕੇਸ ਆਪਣੇ ਕੋਲੇ ਆਏ ਆ, ਜਿਵੇਂ ਇੱਕ ਜੈਤਵਾਲ ਸੀ ਤੇ ਇੱਕ ਪੱਟੀ ਸੀ, ਉਹਨਾਂ ਪਸ਼ੂਆਂ 'ਚ ਦਿੱਕਤ ਆਊਗੀ। ਕਈ ਵਾਰੀ ਪਸ਼ੂ ਅੰਦਰੋਂ ਇਨਫੈਕਸ਼ਨ ਨਹੀਂ ਕੱਢਦਾ ਜੀ, ਤੇ ਪਰ ਉਹ ਡਾਕਟਰ ਹੀ ਤੁਹਾਨੂੰ ਦੱਸ ਸਕਦਾ ਵੀ ਇਹਦੇ 'ਚ ਇਨਫੈਕਸ਼ਨ ਆ ਜਾਂ ਕੀ ਪ੍ਰੋਬਲਮ ਆ। ਪਰ ਬਹੁਤ ਜ਼ਿਆਦਾ ਹਾਰਡਨੈਸ ਆ ਜੀ ਇਹਦੇ। ਅੱਜ ਦਵਾਈ ਭਰੀ ਆ, ਮੈਟਰੀ ਟਿਊਬ ਭਰਾਵਾਂਗੇ। ਬਾਕੀ ਬਾਈ ਦੱਸੂਗਾ ਵੀ ਕਿੰਨੇ ਕੁ ਵਾਰੀ ਦਿੱਕਤ ਆਈ ਹੈ, ਕੀ ਪ੍ਰੋਬਲਮ ਕੀ ਆਈ ਬਾਈ, ਕਿੰਨੇ ਕੁ ਵਾਰੀ ਰਹੀ?
ਹਾਂ, ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਪ੍ਰੋਬਲਮ ਤਾਂ ਤਕਰੀਬਨ ਹੋ ਗਈ ਜੀ ਨੂੰ ਚਾਰ ਪੰਜ ਵਾਰੀ। ਪਹਿਲਾਂ ਆਪਾਂ ਦਵਾਈ ਵੀ ਭਰਾਈ ਆ।
ਠੀਕ ਹੈ ਬਾਈ।
ਤੇ ਇਲੈਕਸ਼ਨ ਵਗੈਰਾ ਭਰੀ ਆ ਤਿੰਨ ਟਾਈਮ, ਤਿੰਨ ਦਿਨ ਆਪਾਂ ਦਵਾਈ ਭਰਾ ਕੇ ਫਿਰ ਟੀਕੇ ਵੀ ਭਰੇ ਆ। ਉਦੋਂ ਪਹਿਲਾਂ ਦਵਾਈ ਭਰਨ ਤੋਂ ਪਹਿਲਾਂ ਟੀਕੇ ਫਿਰ ਤਕਰੀਬਨ ਹੋ ਗਏ ਪੰਜ ਵਾਰੀ ਰਿਪੀਟ ਹੋ ਗਈ ਇਹ।
ਠੀਕ ਹੈ ਬਾਈ।
ਉੱਤੇ ਉਸ ਤੋਂ ਬਾਅਦ ਹੁਣ ਫਿਰ ਆਪਾਂ ਫੇਸਬੁੱਕ ਤੇ ਤੁਹਾਨੂੰ ਦੇਖਿਆ ਤੇ ਉਸ ਤੋਂ ਬਾਅਦ ਪਹਿਲਾਂ ਮੱਝ ਆਪਣੀ ਸੂਈ ਸੀ ਸੱਜਰ।
ਹਾਂਜੀ ਹਾਂਜੀ।
ਉਹਦੀ ਤੁਸੀਂ ਮੈਨੂੰ ਮੈਡੀਸਨ ਦੱਸੀ ਸੀ।
ਹਾਂਜੀ।
ਉਹ ਬੱਚਾ ਨਹੀਂ ਇੱਕ ਤਾਂ ਲੈਂਦੀ ਸੀ, ਇੱਕ ਪਸਮਾ ਘੱਟ ਸੀ ਤੇ ਦੁੱਧ ਦੇ ਨਹੀਂ ਚੱਲੀ ਸੀ।
ਹਾਂਜੀ।
ਚੱਲ ਸਾਨੂੰ ਜਦੋਂ ਰਿਜ਼ਲਟ ਮਿਲਿਆ ਤਾਂ ਮੈਂ ਕਿਉਂ ਨਾ ਆਪਾਂ ਮਿਲਿਆ ਜਾਵੇ ਡਾਕਟਰ ਨੂੰ ਤੇ ਆਪਾਂ ਗੱਲਬਾਤ ਕਰੀਏ, ਨਾਲੇ ਮੱਝ ਦਿਖਾ ਦਈਏ।
ਹਾਂਜੀ,
ਤਾਂ ਤਕਰੀਬਨ ਤੁਹਾਡੇ ਨਾਲ ਕੱਲ ਹੀਟ ਆਈ ਸੀ, ਕੱਲ ਤੇ ਕੱਲ ਹੀਟ ਆਈ ਜੀ।
ਕੱਲ ਹੀ
ਤੁਸੀਂ ਕੁਦਰਤੀ ਕਹਤਾ ਵੀ ਸਾਡਾ ਇੱਧਰ ਰੂਟ ਆ, ਚਲੋ ਤੇ ਅੱਜ ਡਾਕਟਰ ਸਾਹਿਬ ਨੇ ਭਰਤੀ ਦਵਾਈ।
ਰੂਟ ਹੈਗਾ। ਹਾਂਜੀ। ਠੀਕ ਹੈ।
ਤੇ ਬੈਠ ਦੇ ਦਵਾਈ ਭਰਤੀ ਦੋਸਤੋ।
ਹਾਂਜੀ।
ਤੇ ਹੁਣ ਇਹਦਾ ਦੇਖਾਂਗੇ ਰਿਜ਼ਲਟ ਆਪਾਂ।
ਰਿਜ਼ਲਟ।
ਠੀਕ ਹੈ, ਡਾਕਟਰ ਸਾਹਿਬ ਦੀ ਆਪਾਂ ਵੀਡੀਓ ਦੇਖ ਕੇ ਰਿਜ਼ਲਟ ਦੇਖ ਕੇ ਆਪਾਂ ਬੁਲਾ ਲਿਆ।
ਹਾਂਜੀ।
ਤੇ ਹੁਣ ਆਪਾਂ ਰਿਜ਼ਲਟ ਦੇਖ ਕੇ ਤੁਹਾਨੂੰ ਦੱਸਾਂਗੇ ਵੀ ਕੀ ਰਿਜ਼ਲਟ ਮਿਲਦਾ। ਤੇ ਫਿਰ ਆਪਾਂ ਇਹ ਕਹਿੰਦੇ ਵੀ ਜਿੰਨੇ ਵੀ ਰੈਕੋਰਡ ਦੇ ਏਰੀਆ ਗਾ, ਮੈਂ ਆਪਦੇ YouTube channel ਮੇਰਾ ਵੀ ਪੂਨੀਆ ਫਾਰਮ ਪੰਜਾਬ, ਉਹਨੂੰ ਫੋਲੋ ਕਰ ਲਿਓ ਤੇ ਮੈਂ ਉਹਦੇ ਤੇ ਵੀ ਵੀਡੀਓ ਪਾਉਂਗਾ ਤੇ ਤੁਹਾਨੂੰ ਰਿਜ਼ਲਟ ਵੀ ਦੱਸਾਂਗੇ।
ਹਾਂਜੀ,
ਜੇ ਆਪਾਂ ਰਿਜ਼ਲਟ ਮਿਲਿਆ ਸੌ ਪਰਸੈਂਟ ਤੇ ਸੌ ਹੀ ਕਹਾਂਗੇ ਤੇ ਮੇਰੇ ਪਾਸ ਹੋਣਗੇ ਗੱਭਣ, ਤੇ ਆਪਾਂ ਸਾਰੇ ਲੋਕਾਂ ਨੂੰ ਇਹਦੇ ਬਾਰੇ ਸੁਚੇਤ ਕਰਾਂਗੇ ਵੀ ਡਾਕਟਰ ਸਾਹਿਬ ਨੂੰ ਮਿਲੋ।
ਸਹੀ ਹੈ ਬਾਈ।
ਤੇ
ਉਹ ਬਾਈ ਆਪਣੀ ਸਰਵਿਸ ਤਾਂ ਸਹੀ ਲੱਗੀ ਤੁਹਾਨੂੰ?
ਹਾਂ, ਸਰਵਿਸ ਬਿਲਕੁਲ ਸਹੀ ਹੈ, ਟਾਈਮਿੰਗ ਦੀ ਬਿਲਕੁਲ ਸਹੀ ਹੈ। ਇਹ ਹੈ ਇਹ ਨਹੀਂ ਸੀਗਾ ਵੀ ਮੈਨੂੰ ਡੀਕਣਾ ਪਿਆ, ਇਹ ਘੰਟੇ ਨੂੰ ਆ ਗਏ, ਅੱਧੇ ਘੰਟੇ ਨੂੰ ਆ ਗਏ।
ਹਾਂ, ਟਾਈਮ
ਤੁਸੀਂ ਮੈਨੂੰ ਸ਼ਾਮ ਦਾ ਟਾਈਮ ਦਿੱਤਾ ਤੇ ਆਪਾਂ ਤੁਸੀਂ ਮੇਰੇ ਕੋਲੇ ਸ਼ਾਮ ਨੂੰ ਆ ਗਏ। ਤੇ ਇਹ ਨਹੀਂ ਹੋਇਆ ਵੀ ਯਾਰ ਇੱਕ ਵਜੇ ਕਹਿਤਾ ਚਾਰ ਵਜੇ ਆਉਣਗੇ।
ਹਾਂ,
ਟਾਈਮ ਤੇ ਉਹ ਚਲੋ ਉਹ ਟਾਈਮ ਤੇ ਬੰਦਾ ਰਹਿ ਜਾਂਦਾ ਘਰੇ ਵੀ ਜਿੰਨਾ ਟਾਈਮ ਦਿੱਤਾ ਜਾਂਦਾ।
ਹਾਂ, ਟਾਈਮ ਅੱਜ ਕੱਲ ਹਰੇਕ।
ਤੇ ਹੁਣ ਦੇਖੋ ਦਵਾਈ ਭਰਤੀ, ਮੈਡੀਸਨ ਆਪਾਂ ਜੀ ਸਟਾਰਟ ਕਰਾਂਗੇ ਦੋਨਾਂ ਦੀ।
ਹਾਂਜੀ।
ਤੇ ਜਦੋਂ ਆਪਣਾ ਮਿਲਿਆ ਰਿਜ਼ਲਟ ਤੇ ਆਹੀ ਡਾਕਟਰ ਸਾਹਿਬ ਦੇ ਪੇਜ ਤੇ ਵੀਡੀਓ ਪਾਵਾਂਗੇ ਤੇ ਮੇਰੇ ਪੇਜ ਤੇ ਵੀ ਪਾਵਾਂਗੇ, ਤੇ ਆਪਾਂ ਜਿੰਨੇ ਵੀ ਰੈਕੋਰਡ ਦੇ ਰਹੀ ਆ, ਮੇਰਾ ਪੇਜ ਦੇਖ ਰਿਹਾ, ਡਾਕਟਰ ਸਾਹਿਬ ਦੇਖ ਰਿਹਾ, ਸਾਰਿਆਂ ਨੂੰ ਆਪਾਂ ਜ਼ਰੂਰ ਦੱਸਾਂਗੇ।
ਹਾਂਜੀ।
ਤੇ ਧੰਨਵਾਦ ਆ ਡਾਕਟਰ ਸਾਹਿਬ ਦਾ ਜੀ, ਏਡੀ ਦੂਰ ਫਰੀਦਕੋਟ ਕੋਲ ਚੱਲ ਕੇ ਆਏ ਆ।
ਸਹੀ ਹੈ ਜੀ।
ਤੇ ਆਪਾਂ ਵਧੀਆ ਸਮਾਂ ਦੀ ਸਾਨੂੰ ਡਾਕਟਰ ਸਾਹਿਬ ਮਿਲ ਜਾਣਗੇ ਜੀ।
ਹਾਂਜੀ।
ਸਾਡੇ ਏਰੀਆ ਨੂੰ ਕੋਈ ਵਧੀਆ ਡਾਕਟਰ ਹੈ ਨਹੀਂਗਾ ਵੀ ਚੱਲ ਪਸ਼ੂ ਗੱਭਣ ਜਿਹਦੀ ਰਿਪੀਟਰ ਦੀ ਪ੍ਰੋਬਲਮ ਆ, ਤੇ ਹੱਲ ਹੋ ਜਾ ਕਰੂਗੀ।
ਰਿਪੀਟਰ ਦੀ ਹਾਂਜੀ ਹਾਂਜੀ।
ਤੇ ਫਿਰ ਵਧੀਆ ਜਲਦੀ ਗੇੜਾ ਵੱਜਿਆ।
ਆਪਣੇ ਚੈਨਲ ਤੇ ਗੁਰੂ YouTube ਵਾਲੇ ਤੇ ਦੇਖੀਆਂ ਤੁਸੀਂ, ਵਧੀਆ ਲੱਗਦੀਆਂ ਵੀਡੀਓ, ਸਹੀ ਲੱਗਦੀਆਂ?
ਹਾਂ ਡਾਕਟਰ ਸਾਹਿਬ, ਦੇਖੋ ਮੈਂ ਵੀਡੀਓ ਦੇਖ ਕੇ ਤੁਹਾਨੂੰ ਸੱਦਿਆ ਗਾ।
ਹਾਂਜੀ।
ਦੇਖੋ ਬਹੁਤ ਲੋਕ ਵੀਡੀਓ ਬਣਾਉਂਦੇ ਆ, ਮੇਰਾ ਕੰਮ ਇਹ ਹੁੰਦਾ ਵੀ ਚਲ ਠੀਕ ਆ, ਰਿਜ਼ਲਟ ਲਵੋ ਤੇ ਫੇਰ ਕਰੋ ਅਗਲੇ ਨੂੰ, ਹਨਾ ਜੀ।
ਹਾਂਜੀ, ਫੇਰ ਕਰੋ,
ਆਪਾਂ ਰਿਜ਼ਲਟ ਮਿਲੂਗਾ ਤੇ ਆਪਾਂ ਜ਼ਰੂਰ ਦੱਸਾਂਗੇ।
ਫੋਨ ਤੇ ਹੀ ਦੇਤਾ ਜੀ ਤੁਹਾਨੂੰ ਬਾਈ।
ਹਾਂ, ਉਹ ਜਿਹੜੀ ਮੱਝ ਦਾ ਰਿਜ਼ਲਟ ਮੈਨੂੰ ਮਿਲਿਆ ਪਹਿਲਾਂ ਤੇ ਫਿਰ ਮੈਂ ਤੁਹਾਨੂੰ ਸੱਦਿਆ।
ਹੁਣ ਜਿਹੜਾ ਰਿਪੀਟਰ ਪਸ਼ੂ ਦਾ ਰਿਜ਼ਲਟ ਆ, ਉਹ ਆਪਾਂ ਹੁਣ ਤੁਸੀਂ ਮੈਡੀਸਿਨ ਸਟਾਰਟ ਕਰਤੀ, ਦੋ ਮਹੀਨੇ ਨੂੰ, ਤਿੰਨ ਮਹੀਨੇ ਨੂੰ, ਬੈਠ ਦਾ ਵੀਹ ਦਿਨਾਂ ਨੂੰ ਪਤਾ ਲੱਗ ਤੇ ਉਦੋਂ ਬਾਅਦ ਜਦੋਂ ਬੈਠ ਚੈੱਕ ਕੀਤੀ
ਜਾਊਗਾ, ਟੀਕਾ ਭਰ ਦਾਂਗੇ, ਕਲੀਅਰ ਆ ਬਾਈ। ਆਪਾਂ ਮੈਂ ਆਪ ਹੀ ਕਰਕੇ ਜਾਊਂਗਾ ਮੱਝ ਦੇ ਤਰੀ ਤੇ।
ਠੀਕ ਆ, ਮੱਝ ਤੁਸੀਂ ਆ ਇਹ ਡਾਕਟਰ ਸਾਹਿਬ ਆਪ ਕਰਨਗੇ ਤੇ ਆਪਾਂ ਉਹ ਵੀ ਜ਼ਰੂਰ ਵੀਡੀਓ ਪਾਵਾਂਗੇ।
ਕਿੰਨੇ ਟਾਈਮ ਤੋਂ ਕੰਮ ਕਰ ਰਹੇ ਆ ਬਾਈ ਹਾਂਜੀ।
ਪਸ਼ੂਆਂ ਦਾ ਜੀ? ਪਸ਼ੂਆਂ ਦਾ ਹੁਣ ਤਕਰੀਬਨ ਹੁਣ ਮੇਰੇ ਡੈਡੀ ਹੁਣੀ ਕਰਦੇ ਨੇ ਜੀ ਪਹਿਲਾਂ ਤੋਂ ਹੀ। ਪਸ਼ੂ ਤਾਂ ਆਪਣੇ ਤਕਰੀਬਨ ਸਭ ਦੇ ਘਰੇ ਹੁੰਦੇ ਹੀ ਇੰਨੇ ਕੁ ਰੱਖੇ ਹੋਏ। ਤੇ ਤਕਰੀਬਨ ਹੁਣ ਮੇਰਾ ਰੁਝਾਨ ਇੱਧਰ ਪਸ਼ੂ ਬੰਨੀ ਆ।
ਹਾਂਜੀ।
ਜਿਹੜਾ ਦੁੱਧ ਵਗੈਰਾ ਆਪਣਾ ਸਾਰਾ ਸ਼ਹਿਰ ਜਾਂਦਾ ਇੱਕ ਟਾਈਮ ਦਾ।
ਠੀਕ ਹੈ।
ਤੇ ਹੁਣ ਮੇਰੀ ਉਮੀਦ ਆ ਵੀ ਆਪਾਂ ਘਿਓ ਵਗੈਰਾ ਵੀ ਦਿਆ ਕਰਾਂਗੇ ਲੋਕਾਂ ਨੂੰ ਵਧੀਆ।
ਅੱਛਾ, ਆਪ ਦਾ ਬਣਾ
ਆਪ ਦੇ ਪ੍ਰੋਡਕਟ ਬਣਾਵਾਂਗੇ, ਘਿਓ ਆਪ ਦਾ ਬਣਾ ਕੇ ਦੇਵਾਂਗੇ, ਸ਼ਹਿਰ 'ਚ ਦੋ ਟਾਈਮ ਦੁੱਧ ਦੇਖੋ, ਮੈਂ ਤਾਂ ਇਹਨਾਂ ਨੂੰ ਜਿੰਨੇ ਵੀ ਆਪਣੇ ਚਾਹਣ ਵਾਲੇ ਕਹਿੰਦਾ, ਦੇਖੋ ਜੇ ਦੁੱਧ ਪਾਉਣਾ ਤੁਸੀਂ ਵਧੀਆ ਬਰੀਡ ਪਸ਼ੂ ਵਧੀਆ ਰੱਖੋ, ਬਰੀਡ ਤਿਆਰ ਕਰੋ, ਬਰੀਡ ਤਿਆਰ ਕਰੋ ਮਾੜਾ ਟੀਕਾ ਨਾ ਭਰਾਓ।
ਵੇਚਾਂਗੇ ਮੇਰੇ ਹਿਸਾਬ ਨਾਲ ਬਾਈ। ਬਰੀਡ ਤਿਆਰ ਕਰੋ, ਬਈ। ਚੰਗਾ ਮਾੜਾ ਟੀਕਾ ਨਾ ਭਰਾਓ,
ਇੱਕ ਮੇਰੀ ਸੁਝਾਅ ਇਹ ਆ ਵੀ ਲੋਕ ਫਸ ਜਾਂਦੇ ਸਨੱਖਪੁਣਾ ਦੇਖ ਕੇ ਜੀ, ਸਿੰਗ ਕੁੰਡੇ ਆ, ਮੱਝ ਸਰੀਰ ਐਵੇਂ ਪਿਆ, ਉਹ ਚੀਜ਼ਾਂ ਨਾ ਦੇਖੋ, ਉਹਦੇ 'ਚ ਦੁੱਧ ਦੇਖੋ।
ਹਾਂ,
ਜੇ ਆਪਾਂ ਕਾਮਯਾਬ ਹੋਣਾ, ਆਪਾਂ ਨੂੰ ਦੇਣਾ ਤਾਂ ਉਹਨੇ ਦੁੱਧ ਆ, ਆਪਾਂ ਕੱਲੀ ਸੁਨੱਖੀ ਕੀ ਕਰਨੀ ਆ?
ਸੁਨੱਖੀ ਤੋਂ ਕੀ ਕਰਾਉਣਾ?
ਸੁਨੱਖੀ ਜਿਹੜੇ ਬੰਦੇ ਨੇ ਦੁੱਧ ਦੇ ਕੰਮ ਕਰਨਾ ਉਹ ਸੁਨੱਖ ਪੁਣਾ ਨਾ ਦੇਖੋ, ਉਹ ਦੁੱਧ ਦੇਖੋ, ਜਿਹਨੇ ਸੁਨੱਖ ਪੁਣੇ ਦੇ ਕਰਨਾ ਉਹ ਆਪਦਾ ਸੁਨੱਖ ਪੁਣੇ ਦੇਖੋ।
ਦੁੱਧ ਦੇਖੋ। ਤੁਹਾਡੇ ਕੋਲੇ ਕੋਈ ਬਈ ਰਿਜ਼ਲਟ ਆਇਆ ਕਿਸੇ ਟੀਕੇ ਦਾ ਵੀ ਦੁੱਧ ਤੇ ਆਈ ਹੋਵੇ ਹਜੇ ਤੱਕ ਕਿ ਨਹੀਂ? ਹਜੇ
ਹਜੇ ਤੱਕ ਦੇਖੋ ਡਾਕਟਰ ਸਾਹਿਬ ਆਪਣੀ ਸਟਾਰਟਿੰਗ ਆ, ਸਟਾਰਟਿੰਗ ਆ।
ਸਟਾਰਟਿੰਗ ਆ, ਮੰਨ ਲਓ ਨਸਲ ਲਈ ਹੁਣੇ ਹੀ ਹੋਇਆ।
ਹੁਣ ਆਪਾਂ ਹੁਣ ਆਪਾਂ ਨਸਲ ਬੰਨੀ ਹੋਇਆ ਦੇਖਦੇ ਆਪਾਂ ਨਸਲ ਬੰਨੀ ਕੀ ਬਣਦਾ। ਇੱਕ ਝੋਟੀ ਦੀ ਆਪਣਾ ਵਿਸਾਲ ਦਾ ਟੀਕਾ ਭਰਾਇਆ ਹੋਇਆ ਲਕਸ਼ਮੀ ਡੇਅਰੀ ਫਾਰਮ ਵਾਲਿਆਂ ਦਾ, ਤੇ ਉਹ ਦੇਖੋ ਕਿੱਦਾਂ ਦਾ ਬੱਚਾ ਕੱਢਦੀ ਆ।
ਡੇਅਰੀ ਫਾਰਮ ਦਾ,
ਇੱਕ ਤਾਂ ਆਪਾਂ ਉਹ ਸੇਲ ਕਰਤੀ ਸੀਗੀ, ਉਹਦਾ ਬੁਲਟ ਦਾ ਸੀਗਾ, ਉਹਨੇ ਕੱਟਾ ਦਿੱਤਾ ਸੀਗਾ, ਤੇ ਹੁਣ ਆਪਾਂ ਰਿਜ਼ਲਟ ਦਾ ਹੁਣ ਜਾਨੀ ਵਧੀਆ ਟੀਕੇ ਭਰਦੇ ਆ।
ਕੱਟਾ ਦਿੱਤਾ ਸੀ। ਠੀਕ ਹੈ।
ਹਰੇਕ ਦੀ ਵਧੀਆ ਟੀਕੇ ਲਾਉਨੇ ਆ, ਇਹ ਵਧੀਆ ਦੀ ਕਰਾਉਨੇ ਆ।
ਠੀਕ ਹੈ, ਠੀਕ ਹੈ।
ਤੇ ਬਾਕੀ ਦੇਖਦੇ ਆ ਕਿਵੇਂ ਬਣਦਾ ਆਪਣਾ ਰੁਝਾਨ। ਵੈਸੇ ਜਿੰਨੇ ਵੀ ਡੈਰੀ ਵਾਲੇ ਮੇਰੇ ਵੀਰ ਜਿੰਨੇ ਜੁੜਨਾ ਚਾਹੁੰਦੇ ਆ, ਤੇ ਕੋਈ ਕੰਮ ਮਾੜਾ ਨਹੀਂ, ਮੇਰਾ ਕਹਿਣ ਦਾ ਇੱਕ ਦੋ ਪਸ਼ੂ ਤੋਂ ਸਟਾਰਟ ਕਰੋ।
ਹਾਂਜੀ, ਕੰਮ ਮਾੜਾ ਨਹੀਂ। ਕਿੰਨਾ ਦੁੱਧ ਪਾਉਣੇ ਆ ਬਾਈ ਹੁਣ ਤੁਸੀਂ?
ਹੁਣ ਤਾਂ ਵੀਰੇ ਹਜੇ ਮੇਰੇ ਥੋੜਾ ਹੀ ਆ।
ਮੇਰੇ ਘਰਾਂ ਬਾਈ ਕੋਲੇ ਪਸ਼ੂ ਹੈਗੇ ਆ ਜੀ, ਇੱਕ ਉਹ ਸਾਹਮਣੇ ਮੱਝ ਹੈ, ਬਾਈ ਨੇ ਹੁਣੇ ਲਈ ਹੈ, ਮੱਝ ਬਹੁਤ ਚੰਗੀ ਹੈ, ਥੋੜੀ ਜੀ
ਮੱਝ ਤਕੜੀ ਕਰ ਰਹੇ ਜੀ ਆਪਾਂ।
ਬਾਈ ਤੁਸੀਂ ਸਭ ਤੋਂ ਵਧੀਆ ਗੱਲ ਇਹ ਆ ਵੀ ਇਹ ਪਸ਼ੂ ਕਮਜ਼ੋਰ ਤੇ ਲਿੱਸਾ ਹੀ ਲੈ ਕੇ ਆਉਂਦੇ ਆ, ਤੇ ਹੁਣ ਦੇਖੋਗੇ ਤੁਸੀਂ ਅਗਲੀ ਵੀਡੀਓ ਚੋਂ ਮੱਝ।
ਤੇ ਆਹ ਮੱਝ ਲਿੱਸੀ ਸੀ, ਆਹ ਰਾਜੀ ਹੋ ਗਈ ਜੀ, ਆ ਉਹਨਾਂ ਵਰਗੀ ਆਹ ਮੱਝ ਸੀ, ਆਹ ਰਾਜੀ ਕਰਤੀ।
ਆਹ ਰਾਜੀ ਹੋ ਗਈ। ਇਹਦਾ ਤੇ ਇਹ ਦੁੱਧ ਕਿੰਨਾ ਦੇ ਰਹੀ ਬਈ?
ਇਹ ਹੁਣ ਇਸ ਟਾਈਮ ਤਾਂ ਗੱਭਣਾ ਜੀ, ਇਸ ਟਾਈਮ ਗੱਭਣਾ, ਇਹ ਬਾਰਾਂ ਕਿਲੋ ਦੁੱਧ ਸੀਗਾ।
ਇਸ ਟਾਈਮ ਸਭ ਤੋਂ ਜ਼ਿਆਦਾ ਵਾਲੀ ਕਿਹੜੀ ਹੈ ਬਈ?
ਇਹ ਮਾਂ ਜਿਹੜੀ ਆ ਆਪਣੀ ਰਿਪੀਟਰ ਹੋ ਗਈ ਜੀ ਹਾਂ, ਇਹਦੇ ਕੋਲ ਪੰਦਰਾਂ ਸੋਲਾਂ ਕਿਲੋ ਦੁੱਧ ਸੀਗਾ।
ਸਭ ਤੋਂ ਜ਼ਿਆਦਾ ਵਾਲੀ। ਅੱਛਾ, ਪੰਦਰਾਂ ਸੋਲਾਂ।
ਹਾਂ, ਆਪਾਂ ਤਾਂ ਇਹ ਮੱਝ ਦੇਣੀ ਨਹੀਂ, ਆਪਾਂ ਤਾਂ ਹੀ ਕਹਿੰਦੇ ਨਹੀਂ, ਮੈਂ ਹੁਣ ਨੂੰ ਤਾਂ ਜਿਵੇਂ ਦੁੱਧ ਦਾ ਕੰਮ ਕਰਦਾ ਹੋਰ ਲਿਆਉਂਦਾ।
ਹਾਂਜੀ ਹਾਂਜੀ।
ਦੁੱਧ ਤੇ ਲਾ ਲੈਂਦੇ।
ਕੀ ਰੇਟ ਪੈ ਰਿਹਾ ਦੁੱਧ ਬਈ?
ਦੁੱਧ ਵੀਰੇ ਮੇਰੇ ਰਾਏਕੋਟ ਸ਼ਹਿਰ ਸੱਤਰ ਪਝੱਤਰ ਰੁਪਏ ਜਾਂਦਾ, ਪਝੱਤਰ ਰੁਪਏ, ਸੱਤਰ ਰੁਪਏ।
ਸੱਤਰ ਪਝੱਤਰ।
ਹਾਂ, ਮੈਂ ਘਰਾਂ 'ਚ ਦੁੱਧ ਸੇਲ ਕਰਦਾ, ਸ਼ਾਮ ਦਾ ਦੁੱਧ ਡੈਰੀ 'ਚ।
ਸਹੀ ਹੈ। ਤੁਸੀਂ ਘਰਾਂ 'ਚ ਦੁੱਧ ਪਾਉਣੇ? ਹਾਂ।
ਤੇ ਜਿਹੜਾ ਸਵੇਰ ਦਾ ਦੁੱਧ ਆ ਉਹ ਸਾਰਾ ਜਾਂਦਾ ਰਾਏਕੋਟ ਘਰਾਂ 'ਚ।
ਟੋਟਲ ਕਿੰਨਾ ਦੁੱਧ ਪਾਉਣੇ ਆ?
ਟੋਟਲ ਹੁੰਦਾ ਵੀਹ ਪੱਚੀ ਕਿਲੋ ਹਜੇ।
ਤੇ ਅੱਧੋ ਅੱਧ ਬਚਤ ਹੈਗੀ ਆ?
ਹਾਂ, ਬਚਤ ਹੈਗੀ ਆ।
ਮੱਝਾਂ 'ਚ ਹੀ ਫਾਇਦਾ ਬਾਈ ਕਿ ਗਾਵਾਂ 'ਚ ਫਾਇਦਾ ਤੁਹਾਨੂੰ?
ਦੇਖੋ ਵੀਰੇ, ਆਹ ਬੱਸੀ ਪਹਿਲੀ ਆ ਮੇਰੇ ਕੋਲੇ।
ਅੱਛਾ, ਮੱਝਾਂ ਹੀ ਕੰਮ
ਆਪਾਂ ਮੱਝਾਂ ਦੀ ਕੰਮ ਕੀਤਾ ਗਾ, ਰੈਕੋਰਡ ਵੀ ਦਿੰਨੇ ਆ, ਅਗਲੇ ਨੂੰ ਕਹਿ ਕੇ ਦਿੰਨੇ ਆ।
ਹਾਂ। ਹਾਂਜੀ।
ਇੰਨੇ ਦੁੱਧ ਦਾ ਘਰ ਤਾਂ ਬਹੁਤ ਆ, ਚਾਹੇ ਮੈਂ ਸੌ ਘਰ ਲਾ ਲਾਂ।
ਸੌ ਲਾ ਲਓ, ਹਾਂ।
ਹਾਂ, ਪਰ ਆਪਾਂ ਓਨਾ ਹੀ ਆ ਰੀਜਨਲ ਚੀਜ਼ ਦੇਣੀ ਆ।
ਹਾਂਜੀ।
ਤੇ ਅਗਲੇ ਨੂੰ ਕਹਦੋ ਮੇਰੇ ਕੋਲ ਹੈ ਨਹੀਂ, ਬਥੇਰੇ ਘਰ ਪਾਉਂਦੇ, ਹੁਣ ਦੁੱਧ ਦੀ ਸ਼ਾਰਟੇਜ ਆ ਗਈ ਸਾਰੇ ਜੀ।
ਮੰਨ ਲਓ ਪਾਣੀ ਨਹੀਂ ਪਾਉਣਾ।
ਪਾਣੀ ਨਹੀਂ ਪਾਉਣਾ, ਕਹਿ ਕੇ ਰੁਪਈਏ ਲੈਣੇ ਆ।
ਕਹਿ ਕੇ ਰੁਪਈਏ।
ਪਸੰਦ ਆ ਨਾ ਪਸੰਦ ਆ, ਰਹਿਣ ਦੋ, ਦੂਜੇ ਦਿਨ ਨਾ ਲਵੋ। ਆਪਾਂ ਨੂੰ ਆਪਣੇ ਕੋਲ ਤਾਂ ਦੋ ਗੱਲਾਂ ਨੇ ਜੀ।
ਸਹੀ ਹੈ ਬਾਈ।
ਬਥੇਰੇ ਕਹਿੰਦੇ ਮਲਾਈ ਘੱਟ ਹੁੰਦੀ, ਮਲਾਈ ਵੱਧ ਆਉਂਦੀ, ਮਲਾਈ ਵੱਧ ਆਉਂਦੀ, ਉਹਨਾਂ ਨੂੰ ਪਤਾ ਕਾਹਤੋਂ ਆਉਂਦੀ ਆ।
ਕਾਹਤੋਂ ਆਉਂਦੀ ਆ।
ਸਾਡੇ ਕੋਲ ਉਹ ਕੰਮ ਨਹੀਂ ਹੈਗੇ ਵੀ ਡੁਪਲੀਕੇਟ ਦੁੱਧ ਬਣਾ ਕੇ ਦੇ ਦਈਏ।
ਹਾਂਜੀ ਹਾਂਜੀ।
ਤੇ ਆਪਾਂ ਲੈਣਾ ਲਵੋ, ਜਿਹਨੇ ਨਹੀਂ ਲੈਣਾ ਨਾ ਲਵੋ।
ਨਾ ਲਵੋ।
ਤੇ ਪਰ ਹਾਂ, ਚੀਜ਼ ਦੇਣੀ ਆ, ਕੁਆਲਿਟੀ ਦੇਣੀ ਆ ਤੇ ਘੱਟ ਕਰ ਲਿਆ ਕੰਮ। ਹੁਣ
ਪੈਸੇ ਵੀ ਬਚਾ ਰਹੇ ਆ, ਸੇਵਾ ਵੀ ਪੂਰੀ ਹੈ ਨਾ, ਬੱਚੇ ਵਧੀਆ ਤੁਹਾਡੇ ਪੂਰੇ
ਸੇਵਾ ਪੂਰੀ ਆ। ਤੇ ਫੀਡ ਵੀ ਅਸੀਂ ਆਪ ਦੀ ਬਣਾਉਨੇ ਆ।
ਤੇ ਰਿਪੀਟ ਦੀ ਇਹੀ ਮੱਝ 'ਚ ਦਿੱਕਤ ਆਈ ਹੈ? ਸਹੀ
ਹੋਰ ਕਿਸੇ 'ਚ ਨਹੀਂ ਆਈ ਜੀ, ਇਹਦੇ 'ਚ ਹੀ ਆਈ ਆ।
ਇਹਦੇ 'ਚ ਹਾਂਜੀ।
ਜਿਹੜੀ ਫੀਡ ਆ, ਫੀਡ ਮੈਂ ਕੋਲੇ ਖੜ ਕੇ ਸਾਡੇ ਪਿੰਡੋਂ ਹੀ ਬਣਾਉਣਾ ਮੈਂ, ਮੁਮਤਾਜ ਵਾਲਿਆਂ ਤੋਂ।
ਹਾਂਜੀ। ਹਾਂਜੀ, ਹਾਂਜੀ। ਹਾਂਜੀ।
ਆਪਣੇ ਨਾਲ ਉਹ ਵੀ ਆਪਣੇ ਘਰ ਆ ਪਰਿਵਾਰ ਵਾਲਾ ਰਿਸ਼ਤਾ ਉਹਨਾਂ ਨਾਲ, ਮੁਮਤਾਜ ਫੀਡ ਵਾਲਿਆਂ ਨਾਲ।
ਠੀਕ ਹੈ ਜੀ।
ਕੋਲੇ ਖੜ ਕੇ ਮੱਕੀ ਕੋਲੇ ਖੜ ਕੇ ਦਲਾਉਣੀ ਆ।
ਹਾਂਜੀ।
ਕੋਈ ਇਹ ਨਹੀਂ ਹੈਗਾ ਮੱਕੀ ਦਲੀ ਪਈ ਆ ਵੀ ਮੈਂ ਜਾ ਕੇ ਫੀਡ ਬਣਵਾ ਲੂੰ।
ਠੀਕ ਹੈ ਬਾਈ।
ਜਿੰਨਾ ਟਾਈਮ ਫੀਡ ਮੇਰੀ ਬਣਦੀ ਨਹੀਂ, ਮੈਂ ਕੋਲੇ ਖੜ ਕੇ ਟੋਟਲ ਜੀ ਆਪਦੀ ਪਸੰਦ ਦੀ ਪਵਾਉਣੀ ਆ।
ਹਾਂਜੀ।
ਕਿਸੇ ਦੇ ਫਾਰਮੂਲੇ ਤੇ ਨਹੀਂ ਜਾਣਾ, ਮੇਰਾ ਆਪ ਦਾ ਫਾਰਮੂਲਾ ਹੈਗਾ, ਆਪਦੇ ਹਿਸਾਬ ਨਾਲ ਮੈਂ ਚੀਜ਼ਾਂ ਪਾਉਣੀਆਂ ਨੇ ਉਹਦੇ ਚ। ਤੇ ਹਾਂ, ਬਣੀ ਬਣਾਈ ਫੀਡ ਨਹੀਂ ਮੈਂ ਲੈਂਦਾ।
ਕਿਸੇ ਨੇ ਪੁੱਛਣਾ ਹੋਵੇ ਬਈ ਤੁਹਾਡਾ ਨੰਬਰ?
ਹਾਂ, ਉਹ ਬਿਲਕੁਲ ਵੀਰੇ, ਆਪਾਂ ਫਾਰਮੂਲਾ ਆਪਾਂ ਦੇਵਾਂਗੇ, ਇਹ ਨਹੀਂ ਹੈਗਾ ਚੋਰੀ ਨਹੀਂ ਹੈਗੀ।
ਚੋਰੀ ਨਹੀਂ।
ਤੇ ਹਾਂ, ਵਿੱਚ ਦੀ ਥੋੜੀ ਬਹੁਤੀ ਫੀਡ ਮੈਂ ਨਾਲ ਟਵਾਣਾ ਯੂਜ਼ ਕਰ ਲੈਣਾ ਗਾ।
ਠੀਕ, ਫੌਜੀ ਸਾਹਿਬ ਵੀ ਉਹੀ ਪਾਉਂਦੇ ਆ?
ਫੌਜੀ ਸਾਹਿਬ ਵੀ ਉਹੀ ਪਾਉਂਦੇ ਆ, ਇਕੱਠੀ ਫੀਡ ਬਣ ਕੇ ਹੁੰਦੀ ਸਾਡੀ।
ਠੀਕ ਆ। ਬਾਈ ਫੌਜੀ ਆ ਜੀ ਜਿਹੜਾ, ਜਿਹਦਾ ਮੰਨ ਲਓ ਆਪਣੀ ਵੀਡੀਓ ਦੇਖਦੇ ਆ, ਬਾਈ ਦੇ ਬ੍ਰਦਰ ਹੀ ਆ ਉਹ, ਉਹ ਅੱਜ ਘਰੇ ਹੈ ਨਹੀਂ, ਕੁਲਵਿੰਦਰ ਆ ਬਾਈ ਜੀ ਦਾ ਨਾਂ। ਉਹਨਾਂ ਨੇ ਹੀ ਇਹਨਾਂ ਨੂੰ ਨੰਬਰ ਦਿੱਤਾ ਸੀ ਤੇ ਗਰੁੱਪ 'ਚ ਨੰਬਰ ਐਡ ਸੀ। ਤੇ ਤੁਸੀਂ ਦੇਖੋ ਵੀ ਸਬਸਕ੍ਰਾਈਬ ਇਹਨਾਂ ਨੇ ਚੈਨਲ ਮੇਰਾ ਅੱਜ ਕੀਤਾ, ਅੱਜ ਇਹਨਾਂ ਨੇ ਮੇਰੀਆਂ ਵੀਡੀਓ ਦੇਖੀਆਂ, ਅੱਜ ਹੀ ਮੈਨੂੰ ਬੁਲਾ ਲਿਆ।
ਹਾਂ, ਅੱਜ ਹੀ ਬੁਲਾ ਲਿਆ।
ਅੱਜ ਹੀ ਬੁਲਾ ਲਿਆ ਵੀ ਪਹਿਲਾਂ।
ਹਾਂ, ਫੀਡ ਦਾ ਸਾਹਿਬ ਮੈਂ ਦੱਸ ਦੇਣਾ, ਫੀਡ ਮੈਂ ਪਾਉਣਾ ਸਭ ਤੋਂ ਵੱਧ ਫੀਡ ਮੇਰੀ ਪੈਂਦੀ ਆਪਦੀ।
ਆਪਦੀ।
ਥੋੜੀ ਥੋੜੀ ਮੰਨ ਲਾ ਪਾਈਆ ਕ ਫੀਡ ਇੱਕ ਪਸ਼ੂ ਰੋਜ਼, ਨਾਲ ਮੈਂ ਟਵਾਣਾ ਪਾ ਦਿੰਦਾ।
ਟਵਾਣਾ ਪਾ ਦਿੰਦਾ।
ਟਵਾਣਾ ਪਾ ਦਿੰਦਾ। ਝੂਠ ਨਹੀਂ ਬੋਲਣਾ, ਮਹੀਨੇ 'ਚ ਦੋ ਕੁ ਬੋਰੀਆਂ ਟਵਾਣਾ ਸਾਰੀਆਂ ਮੱਝਾਂ ਨੂੰ।
ਕੀ ਪਾਉਣੇ ਆਪਦੀ ਫੀਡ 'ਚ?
ਆਪਦੀ ਫੀਡ 'ਚ ਮੱਕੀ ਹੋਏਗੀ ਜੀ।
ਹਾਂਜੀ।
ਸਰੋਂ ਦੀ ਖਲ ਹੁਣ ਬੜੇਵੇਂ ਬੜੇਵੇਂ ਬੰਦ ਕਰਦੇ, ਮੈਂ ਬੜੇਵੇਂ ਦੀ ਖਲ ਨਹੀਂ ਪਾਉਂਦਾ ਜੀ, ਬੜੇਵੇਂ ਪਾਉਂਦਾ ਸੀ।
ਬੜੇਵੇਂ ਪਾਉਂਦੇ।
ਸਰੋਂ ਦੀ ਖਲ, ਬੜੇਵੇਂ, ਚੋਕਰ।
ਹਾਂਜੀ।
ਤੇ ਛੋਲਿਆਂ ਦਾ ਚੂਰਾ।
ਚੂਰਾ।
ਤੇ ਜੀਸਟ ਪਾਊਡਰ ਜਿਹੜਾ ਹੁੰਦਾ, ਨਮਕ, ਸੀਰਾ ਲਵਾਉਣੇ ਆ ਜੀ, ਮਿੱਠਾ ਸੋਡਾ, ਆਹੀ ਚੀਜ਼ਾਂ ਨੇ।
ਹਾਂ ਹਾਂ ਬਈ। ਨਮਕ, ਸੀਰਾ ਲਵਾਉਣੇ,
ਬਾਹਲੀਆਂ ਅਲਮ ਗੱਲ ਨਹੀਂ।
ਬਹੁਤ ਬਚਦਾ ਬਈ ਤੁਹਾਡੇ ਪਸ਼ੂਆਂ ਦੇ ਚਿੱਚੜਾਂ ਤੋਂ ਬਹੁਤ ਬਚਦਾ।
ਹੈਂ ਜੀ? ਚਿੱਚੜਾਂ ਤੋਂ ਡੀਵਰਮਿੰਗ ਆਪਾਂ ਕਰਦੇ ਜੀ।
ਠੀਕ ਹੈ।
ਡੀਵਰਮਿੰਗ ਆਪਾਂ ਤਿੰਨ ਮਹੀਨੇ ਬਾਅਦ ਕਰ ਦੇਣੀ ਆ। ਹੁਣ ਦੋ ਆ ਕੱਟੀਆਂ ਨੂੰ ਪ੍ਰੋਬਲਮ ਆਈ ਸੀ ਕੱਲ, ਹਾਈਟੈਕ ਦੇ ਟੀਕੇ ਕੱਟਾ ਕੱਟਾ ਸੀਗਾ ਲਿੱਸਾ ਜਿਹਾ ਖੜਾ ਆਪਣਾ, ਇਹਨੂੰ ਲਾਗੇ ਵਿਧਾ ਜਿਹਾ, ਇਹਦੇ ਟੀਕਾ ਕੱਲ ਲਾਤਾ ਇਹਦੇ।
ਹਾਈਟੈਕ ਲਾਤਾ।
ਹਾਈਟੈਕ ਲਾਤਾ।
ਠੀਕ ਹੈ।
ਉਹ ਡਾਕਟਰ ਆਪਣਾ ਮਿੱਤਰ ਆ ਹੈ ਜੀ।
ਬਾਈ ਕਿ ਵੇਚਣੀ ਆ? ਝੋਟੀ ਰੱਖਣੀ ਆ?
ਝੋਟੀ ਸੇਲ ਕਰ ਦੇਣੀ ਹੈ ਜੀ ਆਪਾਂ।
ਆਹ ਝੋਟੀ ਸੇਲ ਆ ਬਾਈ, ਬਾਈ ਕੋਲੇ ਜੀ।
ਇਹ ਘੱਟੋ ਸਾਢੇ ਛੇ ਮਹੀਨੇ ਦੀ ਗੱਭਣਾ ਜੀ।
ਸਾਢੇ ਛੇ ਮਹੀਨਿਆਂ ਦੀ ਗੱਭ ਹੈ। ਠੀਕ ਹੈ। ਤੇ ਦਾ ਰਿਕਾਰਡ ਬਾਈ?
ਇਹਦੀ ਲక్ష్ਮੀ ਡੇਅਰੀ ਫਾਰਮ ਇਹਦਾ ਵੀਰੇ ਮਾਂ ਦਾ ਰਿਕਾਰਡ ਆਪਾਂ ਲੈਤੀ ਸੀ ਕਿਸੇ ਮਿੱਤਰ ਤੋਂ।
ਅੱਛਾ, ਲਈ ਸੀ।
ਆਪਾਂ ਮਾਂ ਦਾ ਆਪਾਂ ਝੂਠ ਨਹੀਂ ਬੋਲਣਾ।
ਠੀਕ ਹੈ।
ਮਾਂ ਦਾ ਰਿਕਾਰਡ ਆਪਾਂ ਨੂੰ ਬਿਲਕੁਲ ਨਹੀਂ ਪਤਾ।
ਰੇਟ ਬਈ?
ਰੇਟ ਇਹਦਾ ਵੀਰੇ ਇਹਦਾ ਸੱਤਰ ਹਜ਼ਾਰ ਕਰਦੇ ਆ, ਸਾਢੇ ਛੇ ਮਹੀਨੇ ਦੀ ਗੱਭਣ ਆ। ਚੈੱਕ ਪਾਸ ਕਰਾ ਕੇ ਬੰਦਾ ਆਪਦੀ ਲੈ ਕੇ ਜਾਵੇ।
ਸਾਢੇ ਛੇ ਮਹੀਨੇ। ਲੈ ਕੇ ਜਾਵੇ।
ਤੇ ਲక్ష్ਮੀ ਡੇਅਰੀ ਫਾਰਮ ਵਾਲੇ ਦਾ ਵਿਸਾਲ ਦੀ ਇਹ ਆਈ ਹੋਈ ਹੈ। ਇਹ ਆਪਣੀ ਫੁੱਲ ਗਾਰੰਟੀ ਆ ਵੀ ਵਿਸਾਲ ਦੀ ਆ, ਕਿਉਂਕਿ ਇਹ ਆ ਵੀ ਆਪਾਂ ਕਿਸੇ ਤੋਂ ਲੈਤਾ ਨਹੀਂ ਵਿਸਾਲ ਦਾ ਜੀ।
ਵਿਸ਼ਾਲ ਦੀ। ਫੁੱਲ ਵਿਸ਼ਾਲ ਦੀ। ਤੁਸੀਂ ਟੀਕੇ ਜਾ ਕੇ ਲੈ ਕੇ ਆਏ?
ਅਸੀਂ ਜਾ ਕੇ ਬੈਰੋ ਕੇ ਪਿੰਡ ਆ ਉਹਨਾਂ ਦਾ।
ਹਾਂਜੀ।
ਆਪਣੀ ਵੀਡੀਓ ਵੀ ਚੈਨਲ ਤੇ ਪਈ ਹੈ ਮੇਰੇ ਤੇ।
ਹਾਂਜੀ।
ਅਸੀਂ ਉਹਨਾਂ ਕੋਲੋਂ ਖੁਦ ਜਾ ਕੇ ਲੈ ਕੇ ਆਏ ਸੀ।
ਜਾ ਕੇ ਲੈ ਕੇ ਆਏ।
ਤੇ ਉਸ ਤੋਂ ਬਾਅਦ ਸਪਲਾਈ ਆਪਣੇ ਪਿੰਡ ਕਾਲਾ ਮਿੱਤਰ ਆ ਡਾਕਟਰ, ਉਹਦੇ ਕੋਲ ਹੀ ਸਪਲਾਈ ਆਉਂਦੀ ਆ।
ਹਾਂਜੀ, ਹਾਂਜੀ। ਤੇ ਟੀਕੇ ਤੇ ਪਹਿਲੇ ਤੇ ਗੱਭਣ ਹੋ ਗਈ ਬਈ?
ਇਹ ਤਕਰੀਬਨ ਦੇਖੋ, ਪਹਿਲਾਂ ਮੈਂ ਬੂਰੇ ਦੇ ਦੋ ਟੀਕੇ ਭਰਾਏ ਸੀਗੇ।
ਹਾਂਜੀ ਹਾਂਜੀ।
ਉਹ ਉਹ ਗੱਭਣ ਰਹੀ ਨਹੀਂ ਸੀਗੀ।
ਰਹੀ ਨਹੀਂ।
ਉਸ ਤੋਂ ਬਾਅਦ ਇਹ ਆਪਾਂ ਫਿਰ ਵਿਸਾਲ ਦਾ ਭਰਤਾ ਸੀ।
ਵਿਸ਼ਾਲ ਦਾ।
ਵਿਸਾਲ ਦੇ ਟੀਕੇ ਤੋਂ ਉਹਦੀ ਗੱਭਣ ਹੋ ਗਈ ਸੀ। ਹਾਂ, ਲక్ష్ਮੀ ਡੇਅਰੀ ਫਾਰਮ ਦਾ ਭਰਿਆ।
ਸੱਤਰ ਹਜ਼ਾਰ ਰੁਪਈਆ ਮੁੱਲ ਕਰਦੇ।
ਸੱਤਰ ਹਜ਼ਾਰ ਰੁਪਏ ਮੁੱਲ ਕਰਦਾ ਵੀਰੇ, ਮਾਨਤਾਨ ਹੋਊਗਾ ਵੀਰੇ।
ਠੀਕ ਹਾਂ, ਸਮਝ ਅੱਧੀ ਤੋਂ ਵੀ ਜ਼ਿਆਦਾ ਹੀ ਸਮਝ
ਤੇ ਹੁਣ ਦੇਖ ਲਓ ਤਕਰੀਬਨ ਅੱਧੇ ਦਸੰਬਰ ਤਰੀਕ ਆਪਾਂ ਫੁੱਲ ਦੱਸ ਕੇ ਦੇਵਾਂਗੇ। ਪੰਜ ਮਹੀਨੇ ਦੀ, ਪੰਜ ਛੇ ਮਹੀਨੇ ਦੀ ਗੱਭਣ ਆ, ਤਰੀਕ ਆਪਾਂ ਫੁੱਲ ਦੱਸ ਕੇ ਦੇਵਾਂਗੇ।
ਹਾਂ, ਤਰੀਕ ਦੱਸ ਕੇ ਦੇਵਾਂਗੇ।
ਹਾਂ, ਪ੍ਰੋਪਰ ਤਰੀਕ ਆਪਣੀ ਲਿਖੀ ਪਈ ਆ।
ਠੀਕ ਹੈ, ਠੀਕ।
ਜੇ ਕਿਸੇ ਵੀਰੇ ਨੂੰ ਪਸੰਦ ਆ ਤਾਂ ਨੰਬਰ ਮੇਰਾ ਹੈਗਾ ਅਠਾਨਵੇਂ ਸੱਤ ਚੁਹੱਤਰ ਚੌਂਤੀ ਅੱਠ ਸੌ, ਪਿੰਡ ਜਲਾਲਦੀਵਾਲ, ਨੇੜੇ ਰਾਏਕੋਟ।
ਠੀਕ ਹੈ ਬਾਈ। ਨੇੜੇ ਰਾਏਕੋਟ।
ਹਾਂਜੀ।
ਠੀਕ ਹੈ ਜੀ, ਵੀਡੀਓ ਨੂੰ ਕਰਿਓ ਜੇ ਸ਼ੇਅਰ, ਬਾਈ ਦੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਜੀ। ਬਾਈ ਕੱਟੀਆਂ ਕੁੱਟੀਆਂ ਦੀਆਂ ਵੀਡੀਓ ਪਾਉਂਦਾ ਰਹਿੰਦਾ ਜੀ। ਬਾਈ ਨੇ ਅੱਗੇ ਬਹੁਤ ਪਸ਼ੂ ਵੇਚੇ ਆ।
ਹਾਂ, ਚੈਨਲ ਦਾ ਪੂਨੀਆ ਫਾਰਮ ਪੰਜਾਬ ਆ।
ਵੀਡੀਓ ਤੇ- ਪੂਨੀਆ ਫਾਰਮ ਪੰਜਾਬ।
ਪੂਨੀਆ ਫਾਰਮ ਪੰਜਾਬ।
ਪੰਜਾਬ।
ਹਾਂਜੀ।
ਠੀਕ ਹੈ ਜੀ, ਜੀ।
ਧੰਨਵਾਦ ਧੰਨਵਾਦ ਜੀ।
ਵੀਡੀਓ ਨੂੰ ਦੇਖਿਓ ਜੀ ਵੱਧ ਤੋਂ ਵੱਧ ਤੇ ਕਮੈਂਟ ਕਰਕੇ ਦੱਸੋ। ਧੰਨਵਾਦ।